ਲੜਕੀ ਨੂੰ ਭਜਾ ਕੇ ਵਿਆਹ ਕਰਾਉਣ ਵਾਲੇ ਨੌਜਵਾਨ ਤੋਂ ਨਾਰਾਜ਼ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢ ਦਿੱਤਾ।
ਫਿਰ ਪਤਾ ਨਹੀਂ ਕਿਉਂ ਨੇ ਬਸ ਲਾਗ ਡਾਟ ਸਾਡੇ ਘਰ ਦੇ ਜੀਆਂ ਨੂੰ, ਮੇਰੇ ਘਰ ਵਾਲੇ ਨੂੰ ਵੀ ਮਾਰ ਗਏ ਸੀਗੇ, ਵੱਢ ਟੁੱਕ ਗਏ ਸੀ ਸਾਡਾ ਘਰ।
ਉਹ ਕਦੋਂ ਦੀ ਗੱਲ ਹੈ ਜੀ?
ਗੇਟ ਗੂਟ ਉਦੋਂ ਹੀ ਜਿੱਦੇ ਕੁੜੀ ਨੂੰ ਅਸੀਂ ਵਾਪਸ ਮੋੜਿਆ ਉਹਦੇ।
ਅੱਛਾ, ਅੱਜ ਫਿਰ ਤੁਹਾਡੇ ਮੁੰਡੇ ਨੂੰ ਮਾਰਿਆ ਉਹਨਾਂ ਨੇ?
ਹਾਂਜੀ, ਤੇ ਅੱਜ ਫਿਰ ਮੇਰੇ ਮੁੰਡੇ ਨੂੰ ਮਾਰਿਆ।
ਅੱਜ ਤੋਂ ਆ ਮਹੀਨਾ ਕੁ ਪਹਿਲਾਂ ਦੀ ਗੱਲ ਆ, ਡੇਢ ਦੋ ਮਹੀਨੇ ਪਹਿਲਾਂ ਦੀ ਗੱਲ ਆ, ਡੇਢ ਕੁ ਮਹੀਨਾ ਹੋ ਗਿਆ ਜੀ, ਵੀ ਇਹ ਇੱਥੋਂ ਜੰਮੂ ਬਸਤੀ ਚੋਂ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਜੀ ਤੇ ਇਹਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਜੀ। ਉਹ ਇੱਥੋਂ ਦੀ ਦੋਹਤੀ ਆ, ਉਹ ਇੱਥੋਂ ਦੀ ਦੋਹਤੀ ਆ।
ਨਾਜ਼ੁਕ ਹਾਲਾਤ ਵਿੱਚ ਨੌਜਵਾਨ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਕੀਤਾ ਗਿਆ ਰੈਫਰ।
ਲੜਾਈ ਹੋਈ ਹੈ ਕੋਈ ਤੇ ਆਪਣੇ ਘੰਟੇ ਪਹਿਲਾਂ ਹੋਈ ਸੀ ਤੇ ਆਪਣੇ ਕੋਲ ਆਏ, ਆਪਾਂ ਫਸਟ ਏਡ ਦੇ ਕੇ ਤੈਨੂੰ ਰੈਫਰ ਕਰਤਾ ਜੀ। ਮਲਟੀਪਲ ਸਰ, ਮਲਟੀਪਲ ਇੰਜਰੀ ਹੈਗੀ, ਬਹੁਤ ਇੰਜਰੀ ਹੈਗੀ ਇਹਦੇ।
ਸੱਟਾਂ ਕਿਸ ਤਰ੍ਹਾਂ ਦੀਆਂ ਹੈ ਜੀ?
ਅਬੋਹਰ ਦੇ ਸਥਾਨਕ ਜੰਮੂ ਬਸਤੀ ਦੀ ਰਹਿਣ ਵਾਲੀ ਲੜਕੀ ਨੂੰ ਭਜਾ ਕੇ ਵਿਆਹ ਕਰਾਉਣ ਵਾਲੇ ਨੌਜਵਾਨ ਤੋਂ ਖਫਾ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਨੌਜਵਾਨ ਨੂੰ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਵੱਢ ਦਿੱਤਾ ਗਿਆ ਤੇ ਨਾਜ਼ੁਕ ਹਾਲਾਤਾਂ ਵਿੱਚ ਨੌਜਵਾਨ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਪੰਜ ਪੀਰ ਨਗਰ ਦੇ ਵਿੱਚ ਰਹਿਣ ਵਾਲਾ ਸੀਗਾ, ਜਿਸ ਨੂੰ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਸ ਕਾਰਨ ਉਸ ਦੇ ਸਰੀਰ ਦੇ ਕਈ ਅੰਗ ਵੀ ਬੁਰੀ ਤਰ੍ਹਾਂ ਕੱਟੇ ਗਏ। ਉਸ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ, ਪਰ ਉਸ ਦੀ ਹਾਲਤ ਗੰਭੀਰ ਦੇਖ ਕੇ ਉਸ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਇਸ ਮਾਮਲੇ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ। ਜਾਣਕਾਰੀ ਦਿੰਦੇ ਨੌਜਵਾਨ ਵਿਜੇ ਕੁਮਾਰ ਦੇ ਮਾਤਾ ਅਤੇ ਭਰਾ ਨੇ ਦੱਸਿਆ ਕਿ ਕਰੀਬ ਦਸ ਦਿਨ ਪਹਿਲਾਂ ਜੰਮੂ ਬਸਤੀ ਦੀ ਰਹਿਣ ਵਾਲੀ ਇੱਕ ਲੜਕੀ ਨਾਲ ਪ੍ਰੇਮ ਸੰਬੰਧਾਂ ਦੇ ਕਾਰਨ ਲੜਕਾ ਭਗੌੜਾ ਹੋ ਗਿਆ ਸੀ ਤੇ ਉਸਨੇ ਗੁਰਦੁਆਰਾ ਸਾਹਿਬ ਵਿੱਚ ਆ ਕੇ ਵਿਆਹ ਵੀ ਕਰਵਾ ਲਿਆ ਸੀ। ਇਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਬਾਅ ਹੇਠ ਆ ਕੇ ਇੱਕ ਪੰਚਾਇਤ ਬੁਲਾਈ ਗਈ। ਪੰਚਾਇਤ ਵਿੱਚ ਪੁਲਿਸ ਦੀ ਮੌਜੂਦਗੀ ਅੰਦਰ ਲੜਕੀ ਨੂੰ ਉਸਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ, ਪਰ ਪਰਿਵਾਰਕ ਮੈਂਬਰਾਂ ਵੱਲੋਂ ਇਹ ਰੰਜਿਸ਼ ਦਿਲ ਵਿੱਚ ਹੀ ਰੱਖੀ ਗਈ। ਜਦੋਂ ਲੜਕਾ ਸੀਡ ਫਾਰਮ ਵਿੱਚ ਕਿਸੇ ਕੰਮ ਲਈ ਗਿਆ ਤਾਂ ਉਸ ਉੱਪਰ ਪੰਦਰਾਂ ਵੀਹ ਲੜਕਿਆਂ ਨੇ ਘੇਰ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਸ ਦੀ ਬੁਰੀ ਤਰ੍ਹਾਂ ਵੱਢ ਟੁੱਕ ਕੀਤੀ ਗਈ ਤੇ ਉਸ ਨੂੰ ਅਧਮਰਿਆ ਛੱਡ ਕੇ ਉਹ ਲੋਕ ਉੱਥੋਂ ਭੱਜ ਗਏ। ਆਸ-ਪਾਸ ਦੇ ਲੋਕਾਂ ਨੇ ਤੁਰੰਤ ਸਿਵਲ ਹਸਪਤਾਲ ਵਿੱਚ ਪਹੁੰਚਾਇਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੇਖ ਕੇ ਉਸ ਨੂੰ ਅੰਮ੍ਰਿਤਸਰ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ।
ਤੁਹਾਡਾ ਵਿੱਕੀ ਜੀ, ਕੀ ਬ੍ਰਦਰ ਤੁਹਾਡੇ ਨਾਲ ਕੀ ਗੱਲ ਹੋਈ ਹੈ ਜੀ?
ਮੇਰਾ ਨਾਂ ਜੀ ਵਿੱਕੀ। ਗੱਲ ਇਹ ਹੋਈ ਹੈ ਜੀ, ਅੱਜ ਤੋਂ ਆ ਮਹੀਨਾ ਕੁ ਪਹਿਲਾਂ ਦੀ ਗੱਲ ਆ, ਡੇਢ ਦੋ ਮਹੀਨੇ ਪਹਿਲਾਂ ਦੀ ਗੱਲ ਆ, ਡੇਢ ਕੁ ਮਹੀਨਾ ਹੋ ਗਿਆ ਜੀ, ਵੀ ਇਹ ਇੱਥੋਂ ਜੰਮੂ ਬਸਤੀ ਚੋਂ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਜੀ।
ਤੇ ਇਹਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਜੀ। ਉਹ ਇੱਥੋਂ ਦੀ ਦੋਹਤੀ ਆ।
ਕੁੜੀ ਰਜਾਮੰਦੀ ਸੀ?
ਹਾਂਜੀ, ਰਜਾਮੰਦੀ ਸੀ।
ਠੀਕ ਹੈ।
ਕੁੜੀ ਦੀ ਰਜਾਮੰਦੀ ਸੀ। ਕੁੜੀ ਦੀ ਮਾਂ ਵੀ ਪਹਿਲਾਂ ਤਾਂ ਮੰਨ ਲਾ ਰਜਾ 'ਚ ਹੀ ਸੀਗੀ ਤੇ ਬਾਅਦ 'ਚ ਉਹਨਾਂ ਘਰੇ ਨਵੇਂ ਬਦਮਾਸ਼ ਉੱਠੇ ਜੀ ਅੱਜ ਕੱਲ੍ਹ, ਤੇ ਉਹਨਾਂ ਦੇ ਘਰੇ ਬੈਠੇ ਰਹਿੰਦੇ, ਉਹਦੀ ਮਾਂ ਕੋਲ ਮਾਂ ਕੋਲ ਉਹਦੇ ਕੋਲ ਬੈਠੇ ਰਹਿੰਦੇ ਜੀ। ਫਿਰ ਇਹਨਾਂ ਨੇ ਵਿਆਹ ਕਰਾ ਲਿਆ ਸੀ। ਇਹਨਾਂ ਨੂੰ ਅਸੀਂ ਕਿਹਾ ਵੀ ਇਹ ਸਾਡੀ ਕਹਿੰਦੇ ਕੁੜੀ ਮੋੜ ਦਿਓ, ਅਸੀਂ ਇੱਥੇ ਬੁਲਾ ਲਿਆ ਜੀ ਇਹਨੂੰ। ਉਹ ਕੁੜੀ ਇਹ ਕੰਮ ਨਹੀਂ ਹੋਣ ਦਿੰਦੀ ਸੀ। ਉਹ ਕਹਿੰਦੀ ਮੈਂ ਨਹੀਂ ਜਾਣਾਗਾ ਉਹਨਾਂ 'ਚ, ਉਹਨਾਂ 'ਚ ਮੈਂ ਨਹੀਂ ਜਾਣਾਗਾ, ਨਹੀਂ ਜਾਣਾਗਾ। ਕੁੜੀ ਆਹੀ ਗੱਲ ਕਰਦੀ ਰਹੀ ਹੈ ਜੀ। ਤੇ ਅਸੀਂ ਫੇਰ ਵੀ ਉਸ ਕੁੜੀ ਨੂੰ ਉਹਨਾਂ ਦੇ ਮਾਪਿਆਂ ਨਾਲ ਤੋਰਤਾ ਜੀ ਥਾਣੇ ਬੁਲਾ ਕੇ। ਉਦੋਂ ਤਾਂ ਕਹਿੰਦੇ ਰੀਤੂ ਨਾਲ ਸਾਡਾ ਕੋਈ ਰੌਲਾ ਨਹੀਂ ਗਾ ਜੀ।
ਅੱਜ ਕੀ ਹੋਇਆ?
ਫਿਰ ਬਾਅਦ 'ਚ ਇਹ ਰੀਤੂ ਨੂੰ ਉਹਨਾਂ ਨੇ ਇਹਨਾਂ ਨੇ ਕੁੜੀ ਦਾ ਵਿਆਹ ਕਰਤਾ ਜੀ। ਉਹਨੇ ਦਿਨ ਅਸੀਂ ਰੀਤੂ ਨੂੰ ਘਰੇ ਨਹੀਂ ਵੜਨ ਦਿੱਤਾ ਜੀ।
ਅਗਾਂਹ ਕਰਤਾ ਕੁੜੀ ਦਾ ਵਿਆਹ। ਕੁੜੀ ਦਾ ਵਿਆਹ ਉਹਨਾਂ ਨੇ ਅਗਾਂਹ ਕਰਤਾ?
ਹਾਂਜੀ, ਗਾਂਹ ਕਰਤਾ ਜੀ।
ਅੱਜ ਫਿਰ ਇਹਨੂੰ ਕਿਉਂ ਕੁੱਟਿਆ ਜੀ?
ਅੱਜ ਇਹਦੇ ਫੇਰ ਗਲ ਪੈ ਗਏ ਜੀ। ਬਸ ਉਹੀ ਰੰਜਿਸ਼ ਹੈ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ ਸਾਡਾ ਇਹਨਾਂ ਨਾਲ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਪੰਜ ਮੋਟਰਸਾਈਕਲਾਂ ਤੇ ਆਏ ਸੀਗੇ ਜੀ।
ਕੁੱਟਿਆ ਕਿੱਥੇ ਜੀ ਇਹਨਾਂ ਨੇ?
ਸੀਡ ਫਾਰਮ ਲక్ష్ਮੀ ਭਾਦੂ ਦੇ ਗਡਾਊਨਾਂ ਦੇ ਪਿਛਲੇ ਪਾਸੇ ਗਲੀ ਹੈਗੀ ਆ, ਉੱਥੇ ਕਿਸੇ ਬੇਲੀ ਕੋਲ ਬੈਠਾ ਸੀਗਾ ਜੀ।
ਲੈ ਕੇ ਕੌਣ ਆਇਆ ਇਹਨਾਂ ਨੂੰ ਹਸਪੀਟਲ ਫਿਰ?
ਲੈ ਕੇ ਉੱਥੋਂ ਦੇ ਵਾਸੀ ਜਿਹੜੇ ਵੀ ਸੀਗੇ ਕੋਈ ਮੰਨ ਲਾ।
ਅੱਜ ਮੇਰੇ ਮੁੰਡੇ ਤੇ ਕਾਰਵਾਈ ਉਹਨੇ ਪਵਾਤੀ।
ਕਿੰਨੇ ਜਣੇ ਸੀ, ਕਿੱਥੇ ਮਾਰਿਆ ਇਹਨੂੰ ਜੀ?
ਵੀਹ ਪੱਚੀ ਜਣੇ ਸੀਗੇ। ਸੀਟ ਫਾਰਮ ਦੇ ਵਿੱਚ
ਨਹੀਂ, ਇੰਨਾ ਕੀ ਰੰਜਿਸ਼ ਕੀ ਸੀ ਜਦੋਂ ਕੁੜੀ ਨਾਲ ਪੰਚਾਇਤ ਹੋ ਕੇ ਕੁੜੀ ਨੂੰ ਭੇਜ ਹੀ ਦਿੱਤਾ ਗਿਆ ਸੀਗਾ?
ਥਾਣੇ ਦੇ ਵਿੱਚ ਮੋੜੀ ਸੀ ਅਸੀਂ, ਹਾਂਜੀ।
ਹਾਂਜੀ।
ਫਿਰ ਪਤਾ ਨਹੀਂ ਕਿਉਂ ਨੇ ਬਸ ਲਾਗ ਡਾਟ ਸਾਡੇ ਘਰ ਦੇ ਜੀਆਂ ਨੂੰ, ਮੇਰੇ ਘਰ ਵਾਲੇ ਨੂੰ ਵੀ ਮਾਰ ਗਏ ਸੀਗੇ, ਵੱਢ ਟੁੱਕ ਗਏ ਸੀ ਸਾਡਾ ਘਰ ਗੇਟ ਗੂਟ ਉਦੋਂ ਹੀ, ਜਿੱਦੇ ਕੁੜੀ ਨੂੰ ਅਸੀਂ ਵਾਪਸ ਮੋੜਿਆ ਉਹਦੇ।
ਉਹ ਕਦੋਂ ਦੀ ਗੱਲ ਹੈ ਜੀ? ਅੱਛਾ, ਅੱਜ ਫਿਰ ਤੁਹਾਡੇ ਮੁੰਡੇ ਨੂੰ ਮਾਰਿਆ ਉਹਨਾਂ ਨੇ?
ਹਾਂਜੀ। ਤੇ ਅੱਜ ਫਿਰ ਮੇਰੇ ਮੁੰਡੇ ਨੂੰ ਮਾਰਿਆ।
ਕਿੱਧਰ ਚੋਟਾਂ ਆਈਆਂ?
ਉਹਦੇ ਸਾਰੇ ਸਰੀਰ ਤੇ ਹੀ ਆਪਾਂ ਹੱਥ ਪੈਰ ਸਾਰੇ ਵੱਢ ਤੇ ਉਹਨੇ ਸਾਰੇ ਸਰੀਰ
ਇਹ ਕਦੋਂ ਦੀ ਗੱਲ ਹੈ ਜਦੋਂ ਵਿਆਹ ਕਰਾ ਭਜਾ ਕੇ ਲੈ ਗਿਆ ਸੀ?
ਭਜਾ ਕੇ ਲੈ ਗਿਆ ਸੀ। ਇਹਨੂੰ ਆ ਗਈ ਆਪਣੇ ਇੱਕੀ ਤਰੀਕ ਸੀਗੀ ਉਹਦੇ ਪਿਛਲੇ ਮਹੀਨੇ ਦੀ ਇੱਕੀ ਤਰੀਕ।
ਥੋੜੇ ਦਿਨ ਹੀ ਹੋਏ ਆ ਮਤਲਬ ਅੱਜ ਦਿਨ।
ਰਹਿੰਦੇ ਕਿੱਧਰ ਹੈ, ਰਹਿੰਦੇ ਕਿੱਧਰ ਹੋ ਤੁਸੀਂ?
ਹਾਂਜੀ। ਅਸੀਂ ਰਹਿੰਦੇ ਆ ਪੰਜ ਪੀਰ ਤੇ। ਕੁੜੀ ਸੀ ਜੀ ਅੱਬੂ ਬਸਤੀ ਦੀ।
ਪੰਜ ਪੀਰ ਤੇ। ਅੱਛਾ, ਕੁੜੀ ਜੰਮੂ ਬਸਤੀ ਦੀ।
ਹਾਂਜੀ।
ਤੇ ਘਟਨਾ ਕਿੱਥੇ ਹੋਈ ਹੈ ਜਿਹੜੀ ਕੁੱਟਿਆ ਨੂੰ?
ਇਹ ਪੰਜ ਇੱਥੇ ਆਪਣੇ ਸੀਡ ਫਾਰਮ ਸਾਡੇ ਰਿਸ਼ਤੇਦਾਰਾਂ ਦੇ ਘਰੇ ਸੀਗਾ।
ਸੀਡ ਫਾਰਮ, ਠੀਕ ਹੈ।
ਹਾਂਜੀ।
ਸਿਵਲ ਹਸਪੀਟਲ 'ਚ ਇੱਕ ਲੜਾਈ ਝਗੜੇ ਦਾ ਕੇਸ ਆਇਆ, ਕਿਸ ਤਰ੍ਹਾਂ ਦੀ ਕਾਰਵਾਈ ਔਰ ਕਿੰਨੀਆਂ ਕੁ ਸੱਟਾਂ ਨੇ ਜੀ?
ਸਰ, ਇੱਕ ਪੇਸ਼ੈਂਟ ਦਾ ਨਾਮ ਵਿਜੇ ਕੁਮਾਰ ਹੈਗਾ, ਸੀਡ ਫਾਰਮ ਦਾ ਹੈਗਾ ਸਰ। ਇਹ ਲੜਾਈ ਹੋਈ ਹੈ ਕੋਈ ਤੇ ਆਪਣੇ ਘੰਟੇ ਪਹਿਲਾਂ ਹੋਈ ਸੀ ਤੇ ਆਪਣੇ ਕੋਲ ਆਏ, ਆਪਾਂ ਫਸਟ ਏਡ ਦੇ ਕੇ ਤੈਨੂੰ ਰੈਫਰ ਕਰਤਾ ਜੀ। ਮਲਟੀਪਲ ਸਰ, ਮਲਟੀਪਲ ਇੰਜਰੀ ਹੈਗੀ, ਬਹੁਤ ਇੰਜਰੀ ਹੈਗੀ ਇਹਦੇ, ਇਸ ਕਰਕੇ ਇਹਨੂੰ ਰੈਫਰ ਕੀਤਾ ਹੈ।
ਸੱਟਾਂ ਕਿਸ ਤਰ੍ਹਾਂ ਦੀਆਂ ਹੈ ਜੀ?
ਵੱਡੇ ਹੋਇਆ ਇਹਨੂੰ ਚੰਗੀ ਤਰ੍ਹਾਂ।
ਕਿ ਸਿਰ 'ਚ ਕਿੰਨੇ ਕੁ ਟਾਂਕੇ ਆਏ ਨੇ ਜੀ?
ਸਰ 'ਚ ਸਰ ਕਾਫੀ ਟਾਂਕੇ ਹੈਗੇ, ਹੱਥ ਦੀ ਵੀ ਇੰਜਰੀ ਹੈਗੀ ਹੈ ਸਰ।
ਤੇ ਰੈਫਰ ਕਰ ਰਹੇ ਹੋ ਤੁਸੀਂ?
ਰੈਫਰ ਕਰ ਰਹੇ ਹਾਂ ਸਰ ਅਸੀਂ ਫਰੀਦਕੋਟ ਹੀ।